त्रिभुवन सिंह।
तो ये कहाँ आग लगी थी?
ये यहाँ टाली वाले चौक में जो है, गली नंबर 6 में जो है, सुल्तानपुर रोड पे जो पड़ता है।
ठीक है, तो आग लगने का कारण क्या था?
आग लगने के कारण पता ही नहीं चला। ਦੋ ਭਰਾ ਰਹਿੰਦੇ ਸੀ ਜੋ ਹੈ, ਉਹ ਹੈਗੇ ਹੀ ਨਹੀਂ ਸੀ ਮੌਕੇ 'ਚ। ਉਹ ਅੱਗ ਮੈਂ ਦੁਕਾਨ 'ਚ ਆ ਕੇ ਵੇਖਿਆ ਜੋ ਹੈ ਤਾਂ ਅੱਗ ਵਾਧੂ ਲੱਗੀ ਸੀ।
ਕਿੰਨੀ ਕੁ ਅੱਗ ਲੱਗੀ?
ਬਹੁਤ ਜ਼ਿਆਦਾ ਅੱਗ ਲੱਗੀ ਸੀ, ਬਹੁਤ।
ਅੱਛਾ, ਬਹੁਤ ਜ਼ਿਆਦਾ ਅੱਗ ਲੱਗੀ?
ਜੀ ਜੀ, ਬਹੁਤ ਜ਼ਿਆਦਾ ਅੱਗ ਲੱਗੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋ ਗਿਆ ਹੋਣਾ ਜੋ ਹੈ, ਅੰਦਰ ਪਤਾ ਨਹੀਂ ਕਿੰਨਾ ਹੈਗਾ ਸੀ ਉਹਨਾਂ ਦਾ, क्या सिस्टम क्या रखा था।
ਠੀਕ ਹੈ।
जी जी।
ਤੇ ਪੂਰਾ ਘਰ ਸੜ ਗਿਆ?
सारा सारा सड़ गया जो है।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
नहीं, कोई नुकसान नहीं हुआ किसी को जो है। ये थोड़ा फायर ब्रिगेड आ गई थी, परेशानी हुई है थोड़ा सा जो है बुझाने में।
ਫਾਇਰ ਬ੍ਰਿਗੇਡ ਆ ਗਈ ਸੀ ਟਾਈਮ?
फायर ब्रिगेड आई थी, उसके बाद ही जो है कंट्रोल हुई है आग।
ਲੱਗਦਾ ਜੇ ਇਲਾਕੇ ਦੇ ਵਿੱਚ ਹੋਰ ਵੀ ਫੈਲ ਸਕਦੀ ਸੀ ਅੱਗ ਜਿਹੜੀ?
ਫੈਲ ਸਕਦੀ ਸੀ, ਨੁਕਸਾਨ ਬਹੁਤ ਜ਼ਿਆਦਾ ਹੋ ਸਕਦੇ ਸੀ। ਇਸ ਟਾਲੀ ਵਾਲੇ ਚੌਕ में ਬਹੁਤ ਜ਼ਿਆਦਾ ਸਿਲੰਡਰ ਹੈਗੇ ਸੀ ਇੱਕ।
ਇਹਦੇ ਨਾਲ ਕੀ ਹੋਰ ਘਰ ਜਾਂ ਕੋਈ ਗੱਡੀ ਗੁੱਡੀ ਕੋਈ ਨੁਕਸਾਨ ਤਾਂ ਨਹੀਂ?
ਨਾ ਨਾ, ਕੋਈ ਨੁਕਸਾਨ ਨਹੀਂ ਹੋਇਆ ਜੀ। ਜੀ ਜੀ।
ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਹਰਪਾਲ ਸਿੰਘ ਜੀ।
ਤੇ ਅੱਗ ਕਿਹੜੀ ਜਗ੍ਹਾ ਤੇ ਲੱਗੀ ਸੀ?
ਅੱਗ ਸਾਡੇ ਗੁਆਂਢੀ ਦਾ ਮਕਾਨ ਹੈਗਾ, ਉਹਨਾਂ ਨੂੰ ਲੱਗੀ ਆ। ਮੇਰੇ ਘਰ ਦੇ ਮੈਨੂੰ ਫੋਨ ਕੀਤਾ ਕਿ ਗੁਆਂਢੀ ਦੇ ਘਰ ਅੱਗ ਲੱਗ ਗਈ ਆ। ਉਸ ਤੋਂ ਬਾਅਦ ਅਸੀਂ ਆਏ ਆ, ਮੁਹੱਲੇ ਵਾਲਿਆਂ ਨੇ ਕਾਫੀ ਸਪੋਰਟ ਕੀਤੀ ਹੈ ਇਹਨਾਂ ਦੀ ਵੀ। ਗੱਡੀਆਂ ਵੀ ਆਈਆਂ, ਗੱਡੀਆਂ ਨੇ ਅੱਗ ਬੁਝਾਈ ਹੈ ਆਣ ਕੇ। ਅੱਗ ਬਹੁਤ ਤੇਜ਼ ਸੀ। ਗੱਡੀ ਅੱਗ ਉਹਨੇ ਆਪ ਹੀ ਲੱਗੀ ਮੁੰਡਿਆਂ ਕੋਲ। ਮੁੰਡੇ ਦੋ ਰਹਿੰਦੇ ਨੇ ਨਾ, ਮੁੰਡੇ ਦਾ ਪਿਓ ਇੱਥੇ ਰਹਿੰਦਾ। ਉਹ ਮੁੰਡੇ ਜਿਹੜੇ ਥੋੜ੍ਹੇ ਦਿਮਾਗ ਤੋਂ ਅਪਸੈਟ ਹੈਗੇ ਨੇ।
ਠੀਕ ਹੈ, ਉਹਨਾਂ ਨੇ ਆਪ ਹੀ ਅੱਗ ਲਗਾਈ?
ਇਹ ਨਹੀਂ ਆਪ ਲਗਾਈ, ਕਿੱਦਾਂ ਲੱਗੀ, ਦਿਮਾਗ ਅਪਸੈਟ ਰਹਿੰਦੇ ਨੇ, ਕੋਈ ਖਾਂਦੇ ਪੀਂਦੇ ਰਹਿੰਦੇ ਨੇ, ਇਸ ਕਰਕੇ।
ਤੇ ਉਹ ਦੋ ਜੀ ਜਿਹੜੇ ਰਹਿੰਦੇ ਸੀ?
ਦੋ ਜੀ ਮੁੰਡੇ ਹੈਗੇ, ਦੋਵੇਂ ਅਨਮੈਰਿਡ ਹੈਗੇ ਨੇ ਉਹ।
ਠੀਕ ਹੈ।
ਦਿਮਾਗ ਤੋਂ ਅਪਸੈਟ ਹੈਗੇ ਨੇ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਆਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਮਕਾਨ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ?
ਮਕਾਨ ਤੇ ਤਾਂ ਲੱਕੜ ਲੁੱਕੜ ਹੈਗੀ ਸੀ, ਕੋਈ ਇੰਨਾ ਜ਼ਿਆਦਾ ਨਹੀਂ ਹੈਗਾ ਨੁਕਸਾਨ। ਕੋਈ ਕੀਮਤੀ ਸਮਾਨ ਦਾ ਕੋਈ ਨਹੀਂ ਹੈਗਾ, ਨਾ ਕੋਈ ਸਿਲੰਡਰ ਸੀ, ਨਾ ਕੋਈ ਸੀ।
ਜਾਨੀ ਨੁਕਸਾਨ?
ਨਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਮਹਾਰਾਜ।
ਅੱਗ ਦੇ ਉੱਤੇ ਕਾਬੂ ਪੈ ਗਿਆ?
ਅੱਗ ਪੈ ਗਿਆ, ਪੈ ਗਿਆ ਜੀ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਭਾਜੀ, ਆਪਣਾ ਹੈਗਾ ਲਵਪ੍ਰੀਤ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਭਾਜੀ, ਆਪਣਾ ਹੈਗਾ ਵੈਸੇ ਜ਼ਿਲ੍ਹਾ ਲੁਧਿਆਣਾ, ਖੰਨੇ ਲਾਗੇ ਪਿੰਡ ਆ ਜੀ। ਇੱਥੇ ਆਪਣਾ ਕੰਮ ਆ ਤੇ ਇੱਥੇ ਆਪਾਂ ਲਾਗੇ ਕਿਰਾਏ ਤੇ ਰਹਿੰਦੇ ਆ, ਆਮਣੇ ਸਾਹਮਣੇ ਮਕਾਨ ਆ ਆਪਣਾ। ਤੇ ਜਦੋਂ ਆਪਾਂ ਆਏ ਇੱਥੇ, ਮਤਲਬ ਵੀ ਧੂੰਆਂ ਆ ਰਿਹਾ ਸੀ ਬਾਹਰ। ਆਪਾਂ ਨੂੰ ਇੱਦਾਂ ਲੱਗਿਆ ਵੀ ਕੋਈ ਮਤਲਬ ਵੀ ਚਾਹ ਪਾਣੀ ਬਣਾ ਰਹੇ ਹੋਣੇ ਜਾਂ ਕੋਈ ਅੱਗ ਸੇਕ ਰਿਹਾ ਹੋਊ। ਮਤਲਬ ਜਿਹੜੇ ਬੰਦੇ ਇੱਥੇ ਰਹਿ ਰਹੇ ਨੇ, ਦੋਵੇਂ ਭਰਾ ਨੇ, ਦੋਵੇਂ ਭਰਾ ਨੇ ਉਹ ਤੇ ਵੀ ਉਹ ਮਤਲਬ ਵੀ ਦਿਮਾਗੀ ਜਿੱਦਾਂ ਹਾਲਤ ਮਤਲਬ ਖਰਾਬ ਹੀ ਆ ਉਹਨਾਂ ਦੀ। ਜਿਵੇਂ ਮਰਜ਼ੀ ਕਿਸੇ ਮਰਜ਼ੀ ਨੂੰ ਗਾਲ ਮਾਲ ਕੱਢੀ ਜਾਂਦੇ ਨੇ, ਕੁਛ ਵੀ ਆ, ਸਵੇਰੇ ਜਾਣ, ਰਾਤੀ ਜਾਣ, ਕੋਈ ਦਿੱਕਤ ਬਾਜੀ ਨਹੀਂ। ਘਰ ਦਾ ਹਾਲਾਤ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਜਿੱਦਾਂ ਦੇ ਵੀ ਹਾਲਾਤ ਆ।
ਅੱਜ ਅੱਗ ਲੱਗਣ ਦਾ ਕਾਰਨ ਕੀ ਲੱਗਦਾ?
ਅੱਜ ਅੱਗ ਲੱਗਣ ਦਾ ਸਾਨੂੰ ਜੀ ਮਤਲਬ ਕਾਰਨ ਤਾਂ ਹਜੇ ਤੱਕ ਪਤਾ ਨਹੀਂ। ਆਪਾਂ ਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਜਦੋਂ ਆਪਾਂ ਇੱਥੇ ਪਹੁੰਚੇ ਹਾਂ, ਮੈਂ ਪਹੁੰਚਿਆ ਵਾ, ਮੈਂ ਕੰਮ ਤੋਂ ਆਇਆ, ਮੈਂ ਦੇਖਿਆ ਵੀ ਧੂੰਆਂ ਨਿਕਲ ਰਿਹਾ। ਮੈਂ ਦੱਸਿਆ ਆਂਢ ਗੁਆਂਢ ਨੂੰ ਵੀ ਇੱਥੇ ਧੂੰਆਂ ਫੈਲ ਰਿਹਾ ਵਾ, ਵੀ ਅੱਗ ਉੱਗ ਤਾਂ ਨਹੀਂ ਲੱਗੀ। ਇਹਨਾਂ ਨੇ ਕਿਹਾ, ਆਂਢ ਗੁਆਂਢ ਨੇ ਵੀ, ਗਲੀ ਗੁਆਂਢ ਨੇ ਵੀ ਕਿਹਾ ਆਪਾਂ ਨੂੰ ਵੀ ਲਵ ਤੂੰ ਜਿੱਦਾਂ ਦਾ ਵੀ ਠੀਕ ਆ, ਵੀ ਇਹਨਾਂ ਦਾ ਤੈਨੂੰ ਪਤਾ ਤਾਂ ਹੈ, ਤੂੰ ਕਿਹੜਾ ਅੱਜ ਦਾ ਆਇਆ ਹੋਇਆ ਇੱਥੇ, 8-9 ਸਾਲ ਹੋ ਗਏ ਮੈਨੂੰ ਰਹਿੰਦੇ ਨੂੰ ਭਾਜੀ ਇੱਥੇ। ਪਰ ਇਹ ਕਹਿੰਦੇ ਪਏ ਵੀ ਅੱਗ ਉੱਗ ਸੇਕ ਰਹੇ ਹੋ ਜਾਂ ਚਾਹ ਪਾਣੀ, ਆਪਾਂ ਨੂੰ ਇੰਨਾ ਕੁ ਪਤਾ ਸੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਜਦੋਂ ਅੱਗ ਜ਼ਿਆਦਾ ਫੈਲ ਗਈ ਤੇ ਬਾਹਰ ਤੱਕ ਆਉਣ ਲੱਗ ਗਈ ਅੱਗ, ਫਿਰ ਆਪਾਂ ਨੂੰ ਪਤਾ ਲੱਗਿਆ ਵੀ ਅੱਗ ਜ਼ਿਆਦਾ ਫੈਲ ਗਈ ਤੇ ਆਪਾਂ ਫਿਰ 101 ਤੇ ਫੋਨ ਕੀਤਾ ਵੀ ਆਓ, ਗੱਡੀ ਨੂੰ ਫੋਨ ਕੀਤਾ, ਗੱਡੀ ਆਈ ਮੌਕੇ ਤੇ। ਮੌਕੇ ਤੇ ਗੱਡੀ ਆਈ ਤੇ ਉਹਨਾਂ ਨੇ ਪਹਿਲੇ ਆਪਣੇ ਆਹ ਗਲੀ 'ਚ ਨੂੰ ਆਈ ਗੱਡੀ, ਉਹਨਾਂ ਨੇ ਅੱਗ ਬੁਝਾਈ ਤੇ ਅੱਗ ਬੁਝਣ ਦੇ ਬਾਵਜੂਦ ਵੀ ਉਹ ਤੋਂ ਬਾਅਦ ਮਤਲਬ ਵੀ ਅੱਗ ਨਹੀਂ ਬੁਝੀ। ਫਿਰ ਦੁਬਾਰਾ ਫਿਰ ਕਾਲ ਕੀਤੀ, ਗੱਡੀ ਲੰਘ ਗਈ ਤੇ ਦੁਬਾਰਾ ਫਿਰ ਕਾਲ ਕੀਤੀ, ਦੁਬਾਰਾ ਫਿਰ ਵਾਪਸੀ ਗੱਡੀ ਆਈ ਹੈ ਜੀ। ਦੁਬਾਰਾ ਫਿਰ ਮਤਲਬ ਗੱਡੀ ਆ ਕੇ ਤੇ ਅੱਗ ਬੁਝਾ ਰਹੀ ਆ, ਹਜੇ ਖਲੋਤੀ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਘਰ ਦਾ ਵੀ ਨੁਕਸਾਨ ਨਹੀਂ ਕੋਈ ਹੋਇਆ, ਮਤਲਬ ਵੀ ਉੱਪਰ ਕਪੜਾ ਲੱਤਾ ਹੀ ਪਿਆ ਸੀ ਜਾਂ ਲੱਕੜ ਟਾਕੀ ਇਹੀ ਕੁਛ ਪਿਆ ਸੀ।
ਜਿੱਦਾਂ ਤੁਸੀਂ ਕਹਿ ਰਹੇ ਪਾਗਲ ਨੇ ਜਾਂ ਇਸ ਤਰ੍ਹਾਂ ਕੁਛ, ਤਾਂ ਇਹਨਾਂ ਦੀ ਕੋਈ ਕੰਪਲੇਂਟ ਕੀਤੀ ਕਦੀ ਅੱਗੇ ਮੁਹੱਲੇ ਵਾਲਿਆਂ ਨੇ ਕੋਈ?
ਕੰਪਲੇਂਟ ਭਾਜੀ ਆਪਾਂ ਆਂਢ ਗੁਆਂਢ ਥੋੜ੍ਹੀ ਨਾ ਲਿਖਾਊਗਾ। ਕੰਪਲੇਂਟ ਲਿਖਾਉਂਦਾ ਹੁੰਦਾ ਜੇ ਆਪਣੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਤਾਂ ਹੀ। ਆਪਾਂ ਨੂੰ ਕੋਈ ਲੜਦਾ ਮਰਦਾ ਨਹੀਂ, ਆਪਾਂ ਕਿੱਦਾਂ ਜਾ ਕੇ ਥਾਣੇ 'ਚ ਕੰਪਲੇਂਟ ਲਿਖਾ ਦਈਏ? ਠੀਕ ਆ ਨਹੀਂ? ਆਪਾਂ ਨੂੰ ਕੋਈ ਆ ਕੇ ਜਾਂ ਇਹ ਹੀ ਆ, ਆਪਾਂ ਨੂੰ ਆ ਕੇ ਘਰ ਦੇ ਵਿੱਚ ਆ ਕੇ ਲੜੂ ਮਰੂਗਾ ਜਾਂ ਕੁਛ ਵੀ, ਆਪਾਂ ਤਾਂ ਹੀ ਆ। ਠੀਕ ਆ ਨਹੀਂ ਜੀ? ਹਾਂਜੀ।